ਪਹਿਲੀ ਵੀਡੀਓ ਕਰ ਰਿਹਾ ਮੈਂ, ਵਿਖਾ ਦਿਆਂ ਤੁਹਾਨੂੰ। ਲੈ ਆਹ ਬਾਈ ਨੇ 47,000 ਦੀ ਮੱਝ ਦਿੱਤੀ ਆ ਸਾਰੀ। ਲੈ ਮੈਂਹ ਚੰਗੀ ਸੀ ਯਾਰ ਤੇਰੀ ਹਨਾ। ਕੋਈ ਮਾੜੀ ਨਹੀਂ ਇੰਨੇ ਦੀ ਯਾਰ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ। ਤੇ ਅੱਛਾ, ਇਹ ਬਣੀ ਬੁਣੀ ਵੀ ਹੋਈ ਹੈ ਕੋਈ ਕਿ ਨਹੀਂ?
ਉਹ ਟੀਕਾ ਭਰਾ ਦੱਸਦੇ, ਆਪਾਂ ਦੱਸਤਾ ਹੀ, ਅੱਗੇ ਰਹਿਣਾ ਨਾ ਰਹਿਣਾ ਅਗਲੇ ਦੇ ਕਰਮ ਆ ਜੀ।
ਉਹ ਸਿਆਣੀ ਗੱਲ ਆ।
ਹਾਂਜੀ,
ਕਰਨ ਬਾਈ, ਫਿਰ ਇਹ ਵੱਛੀ ਦੀ ਕਿੰਨੀ ਉਮਰ ਆ?
ਇਹ ਵੱਛੀ ਦੋ,
ਮਗਰ ਪਹਿਲਵਾਨ ਦੇਗੀ?
ਹਾਂਜੀ, ਪਹਿਲਵਾਨ ਦੇਗੀ ਇਹ।
ਠੀਕ ਆ।
ਹੈਲੋ ਜੀ।
ਲੈ ਮਿੱਤਰੋ, ਵਾਕਿਆ ਸਹੀ ਕੰਨੀਆਂ ਵਾਲੇ ਦੋ ਦੇ ਦੁੱਧ ਚੱਕਦੀ ਆ ਹਜੇ ਕਰਮ ਵਾਲੀ ਯਾਰ, ਕਮਾਲ ਦੀ ਤਿਆਰੀ ਤੁਰੀ ਆ ਹਨਾ ਬੱਚੀ ਦੀ।
ਹਾਂਜੀ,
ਦੁੱਧ ਦੇ ਦੂਗੀ ਹਨਾ ਬਾਈ 20-22 ਕਿਲੋ। ਵੀ ਮੇਰੇ ਸਰੋਤੇ ਜਿਹੜੇ ਦੇਖਦੇ ਉਹਨੂੰ ਐ ਹੋ ਜਾਏ ਵਾਕਈ ਬਾਈ ਬੰਦੇ ਕਰਨ ਤੋਂ ਮਾਲ ਲਿਆ ਕਰਨਾ, ਭਾਈ ਦੋ ਦਿਨ ਲੇਟ ਲੈ ਲਈਏ, ਉਹਨਾਂ ਦੇ ਦਿਲ ਦੇ ਵਿੱਚ ਇਹ ਕੀੜਾ ਵੜ ਜੇ ਵੀ ਕਰਨ ਦੀ ਵੇਟ ਲੈਣਾ ਤੇ ਪਸ਼ੂ ਲੈਣਾ ਤੇ ਕਰਨ ਤੋਂ ਲੈਣਾ।
ਹਾਂ, ਹਾਂਜੀ, ਹਾਂਜੀ, ਹਾਂਜੀ।
ਕਿੰਨੇ ਦਾ ਦੇ ਦਈਏ ਬਾਈ?
ਇਹ ਆਪਾਂ ਹੀ ਜੇ ਮੁੱਲ ਕਰਾਉਣ ਨੂੰ ਤਾਂ ਆਪਾਂ ਇਹੋ ਜੀ ਵੱਛੀ 1,05,000 ਦੀ ਵੇਚੀ, ਵੱਧ ਦੀ ਵੇਚੀ ਸਿਆਲਾਂ 'ਚ।
ਵਿਕੀ ਆ ਬਾਈ, ਵਿਕੀ ਆ, ਵਿਕੀ ਆ ਕੋਈ।
ਹੁਣ ਜੇ ਹਿਸਾਬ ਨਾਲ ਗਰਮੀ ਦੀ ਰੁੱਤ ਆ, ਇਹ ਵੱਛੀ ਆਪਾਂ ਕੋਈ ਮੁੱਲ ਨਹੀਂ ਕਰਨਾ ਜੀ, ਦੇਣ ਲੈਣ ਵਾਲਾ 86,000 ਰੁਪਏ ਦੇਵਾਂਗੇ, ਵਿੱਚੋਂ ਛੋੜ ਛਾਪਾ ਕਰ ਦਾਂਗੇ ਜੀ।
ਲੈ ਵੀ 86,000 ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਸੱਜਣੋ, ਇਸ ਟਾਈਮ ਮੈਂ ਪਹੁੰਚ ਚੁੱਕਿਆ ਵਾਂ ਮੋਗੇ ਜ਼ਿਲ੍ਹੇ ਦੇ ਪਿੰਡ ਜੈਮਲ ਵਾਲੇ ਦੇ ਵਿੱਚ। ਜੈਮਲ ਵਾਲਾ ਪਿੰਡ ਆ ਜਿਹੜਾ ਲੰਗਿਆਂ ਨੇ ਪਿੰਡ ਦਾ ਗਵੰਡੀ ਪਿੰਡ ਆ। ਤੇ ਮਿੱਤਰੋ ਇਹਦੇ ਨੇੜੇ ਡਰੋਲੀ ਭਾਈ ਵੀ ਨਜ਼ਦੀਕ ਜੇ ਕਰਕੇ ਰਹਿ ਗਿਆ ਵੀ ਇਹ ਮੋਗੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚੋਂ ਇੱਕ ਜਾਣਿਆ ਪਹਿਚਾਣਿਆ ਤੇ ਵੱਡਾ ਪਿੰਡ ਆ ਜੈਮਲ ਵਾਲਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਵੀਰ ਦਾ ਕੰਮ ਆ। ਜਾਨਵਰ ਦਿਖਾਉਣੇ ਸੀ ਤੁਹਾਨੂੰ ਦੋ, ਪਰ ਆਉਂਦਿਆਂ ਨੂੰ ਜਿਹੜੀ ਮੱਝ ਸੀਗੀ ਮਿੱਤਰੋ ਉਹ ਬੈਠ ਗਈ, ਆਰਾਮ ਕਰਦੀ ਪਈ ਆ। ਉਹ ਕਿਉਂ ਕਰਦੀ ਪਈ ਆ? ਉਹ ਬਾਈ ਨੇ ਪਿੰਡ ਦੇ ਵਿੱਚ ਦੇਤੀ, ਬੰਦੇ ਬਾਈ ਦੇ ਲਿਹਾਜੀ ਵਾਲੇ ਲੈ ਗਏ ਤੇ ਰਹਿ ਗਈ ਹੁਣ ਮਿੱਤਰੋ ਤੁਹਾਡੇ ਲਈ ਵੱਛੀ। ਵੱਛੀ ਵੀ ਜਿਹੜੀ ਤੁਹਾਨੂੰ ਚੀਜ਼ ਵਿਖਾ ਦੇਣੀ ਆ ਇੱਕ ਵਾਰੀ ਗਹਿਣਾ ਵੀ ਜੇ ਤੁਸੀਂ ਨਵਾਂ ਫਾਰਮ ਕਰਨਾ ਚਾਹੁੰਦੇ ਆ, ਨਵਾਂ ਕੰਮ ਕਰ ਰਹੇ ਆ, ਦੁੱਧ ਤੇ ਪਸ਼ੂ ਪਾਉਣਾ ਚਾਹੁੰਦੇ ਆ, ਤਾਂ ਮੈਂ ਹਮੇਸ਼ਾ ਕੋਸ਼ਿਸ਼ ਇਹ ਕਰਦਾ ਹੁੰਨਾ ਵੀ ਨਵਾਂ ਬੰਦਾ ਜਿਹੜਾ ਉਹ ਪਹਿਲੇ ਸੂਏ ਵਾਲੀ ਚੀਜ਼ ਨੂੰ ਜਾਂ ਦੂਜੇ ਸੂਏ ਵਾਲੀ ਚੀਜ਼ ਨੂੰ ਪਾਓ, ਖਾਸ ਕਰਕੇ ਗਾਵਾਂ ਦੇ ਵਿੱਚ, ਕਿਉਂਕਿ ਇਹ ਜਿਹੜੀਆਂ ਗਾਵਾਂ ਇਹ ਪਹਿਲਾ ਦੂਜਾ ਸੂਆ ਜਿਹੜੀਆਂ ਬਿਮਾਰੀ ਨੂੰ ਘੱਟ ਕਵਰ ਕਰਦੀਆਂ, ਬਿਮਾਰੀ ਇਹਨਾਂ ਦੇ ਨਜ਼ਦੀਕ ਦੀ ਨਹੀਂ ਲੰਘਦੀ। ਬਾਕੀ ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਬੜੀ ਚੰਗੀ ਆ। ਆਓ ਮਿਲਦੇ ਆ, ਕਰਦੇ ਆ ਗੱਲਬਾਤ ਬਾਈ ਦੇ ਨਾਲ, ਮੁਲਾਕਾਤ ਕਰਦੇ ਆ ਆਪਾਂ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕਰਨਵੀਰ ਸਿੰਘ ਜੀ, ਤੇ ਪਿੰਡ ਜੈਮਨ ਵਾਲਾ, ਜ਼ਿਲ੍ਹਾ ਮੋਗਾ ਜੀ।
ਜੀ ਜੀ। ਕਰਨ ਬਾਈ, ਫਿਰ ਕਦੋਂ ਤੋਂ ਇਸ ਕਿੱਤੇ ਦੇ ਨਾਲ ਜੁੜ ਗਿਆ?
ਇਹ ਹੀ ਆਪਣਾ ਜਦੋਂ 2018 ਆਪਣੇ ਲੋਕਡਾਊਨ ਹੋਇਆ ਸੀਗਾ, ਉਦੋਂ ਤੋਂ ਇੱਕ ਅੱਧਾ ਪਸ਼ੂ ਲੈਣ ਲੱਗ ਗਏ ਸੀਗੇ, ਤੇ ਫਿਰ ਗਾਂਹ ਦੀਆਂ ਭੁੱਸ ਪੈਂਦਾ ਪੈ ਗਿਆ ਤੇ ਲੈਣ ਲੱਗ ਗਏ ਪਸ਼ੂ।
ਹੂੰ ਹੂੰ ਠੀਕ ਆ, ਕੰਮ ਵੀ ਵਧੀਆ, ਦਿਹਾੜੀ ਵੀ ਬਣ।
ਹਾਂ, ਕੰਮ ਵਧੀਆ ਜੀ ਬਣ ਜਾਂਦਾ ਜੀ।
ਹਾਂ, ਸਹੀ ਸਹੀ ਗੱਲ ਆ ਬਾਈ, ਕਿਸੇ ਨਾਲ ਲੱਗਣ ਦੇ ਨਾਲੋਂ ਬਿਹਤਰੀਨ ਗੱਲ ਭਾਵੇਂ ਇਮਾਨਦਾਰੀ ਦਾ ਹੋਵੇ ਬਸ, ਹੈਨਾ।
ਹਾਂਜੀ, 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 ਹਾਂਜੀ।
ਤੇ ਕਰਨ ਬਾਈ, ਫਿਰ ਗਾਵਾਂ ਤੇ ਫੋਕਸ ਵੱਧ ਰੱਖਦਾ ਕਿ ਮੱਝ ਵੀ ਲੈ ਲੈਣਾ?
ਨਹੀਂ, ਆਪਣਾ ਗਾਂ ਤੇ ਵੱਧ ਆ ਜੀ।
ਗਾਂ ਤੇ ਵੱਧ ਰੱਖਦਾ।
ਹਾਂ, ਮੈਂਹ ਤਾਂ ਕੋਈ ਚੰਗੀ ਮਿਲੇ ਤਾਂ ਲੈ ਲਈਦੀ ਆ। ਹੁਣ ਉਹ ਮੈਂਹ ਲਈ ਸੀਗੀ, ਉਹ ਵਿਕ ਗਈ ਆ ਜੀ, 8 ਕਿਲੋ ਦੁੱਧ ਸੀ, ਪੈਂਟ ਦੇਤੀ ਆ ਜੀ।
ਹਾਂ ਹਾਂ। ਅੱਛਾ, ਕਿੰਨੇ ਦੀ ਦੇਤੀ ਬਾਈ ਮੈਂਹ ਇਹ?
ਉਹ 47,000 ਦੀ ਦਿੱਤੀ ਆ ਜੀ।
ਅੱਛਾ, 47 ਦੀ। ਠਾ ਕੇ ਵੇਖ ਲਈਏ ਮਾੜੀ ਜਿਹੀ ਯਾਰ, ਲੋਕ ਦੱਸਦੇ ਕਮੈਂਟਾਂ 'ਚ ਦੱਸਿਓ ਯਾਰ, ਮਹਿੰਗੀ ਵੇਚੀ ਕਿ ਸਸਤੀ ਵੇਚੀ।
ਹਾਂਜੀ, ਠਾਲੋ ਹੀ ਠਾਲੋ।
ਮੁੰਡਾ ਮੈਨੂੰ ਚੰਗਾ ਲੱਗਿਆ ਯਾਰ, ਮੈਂ ਬੰਦੇ ਦੀ ਪਹਿਲੀ ਵੀਡੀਓ ਕਰ ਰਿਹਾ, ਮੈਂ ਵਿਖਾ ਦਿਆਂ ਤੁਹਾਨੂੰ।
ਔਰ ਪਤਾ ਹੀ
ਲੈ ਆਹ ਬਾਈ ਨੇ 47,000 ਦੀ ਮੱਝ ਦਿੱਤੀ ਆ ਸਾਰੀ। ਲੈ ਮੈਂਹ ਚੰਗੀ ਸੀ ਯਾਰ ਤੇਰੀ ਹਨਾ।
ਕੋਈ ਮਾੜੀ ਨਹੀਂ ਇੰਨੇ ਦੀ ਯਾਰ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ। ਤੇ ਅੱਛਾ, ਇਹ ਬਣੀ ਬੁਣੀ ਵੀ ਹੋਈ ਹੈ ਕੋਈ ਕਿ ਨਹੀਂ?
ਉਹ ਟੀਕਾ ਭਰਾ ਦੱਸਦੇ, ਆਪਾਂ ਦੱਸਤਾ ਹੀ, ਅੱਗੇ ਰਹਿਣਾ ਨਾ ਰਹਿਣਾ ਅਗਲੇ ਦੇ ਕਰਮ ਆ ਜੀ।
ਉਹ ਸਿਆਣੀ ਗੱਲ ਆ।
ਹਾਂਜੀ।
ਕਰਨ ਬਾਈ, ਫਿਰ ਇਹ ਵੱਛੀ ਦੀ ਕਿੰਨੀ ਉਮਰ ਆ?
ਇਹ ਵੱਛੀ ਦੋਂਦ ਦੇ ਦੰਦ ਕੱਢਦੀ ਹੈ ਜੀ।
ਦੋ ਦੇ ਦੰਦ ਕੱਢਦੀ ਆ ਹੈ।
ਕੱਢਦੀ ਹੈ ਜੀ ਇਹ।
ਤੇ ਕਿਵੇਂ ਚਵਾਈ ਚੁਈ ਵੇਖ ਲਈ ਤੂੰ?
ਚੁਆਈ ਵੇਖ ਲਈ, ਚੁਆਈ ਕੱਲ ਆਥਣ ਦੀ ਸੂਈ ਸੀ, ਆਪਾਂ ਸੌਦਾ ਕਰਿਆ ਸੀ ਦੁਪਹਿਰ ਨੂੰ।
ਓਕੇ।
ਉਹ ਬੰਦਿਆਂ ਨੇ ਆਪਾਂ ਨੂੰ ਫੋਨ ਲਾ ਕੇ ਦੱਸਤਾ ਵੀ ਵੱਛੀ ਤੁਹਾਡੀ ਬਈ ਸੂ ਪਈ ਆ।
ਹਾਂ, ਠੀਕ ਆ।
ਮੈਂ ਕਿਹਾ ਸੂ ਪਈ ਤਾਂ ਕੋਈ ਗੱਲ ਨਹੀਂ, ਉਹਨਾਂ ਨੇ ਮੈਨੂੰ ਦੱਸਿਆ 4 ਕਿਲੋ ਉਹਨਾਂ ਨੇ ਕੱਲ ਕੱਢਤਾ ਸੀਗਾ। ਤੇ ਫਿਰ ਅੱਜ ਮੈਂ ਸੁਬਾਹ ਆਪ ਲੈਣ ਗਿਆ ਸੀ ਜਦੋਂ, ਉਹਨਾਂ ਦੇ ਘਰੇ 4 4.5 ਕਿਲੋ ਤੋਂ ਕੱਢਿਆ ਸੀ, ਕਿਉਂਕਿ ਵੱਛੀ ਜਿੰਨੀ ਪਹਿਲਣ ਆਈ ਹੈ, ਜਿੰਨੀ ਚੋਵਾਂਗੇ ਉਨੀ ਜ਼ਿਆਦਾ ਬਣ ਆਈ ਇਹਨੇ ਤਾਂ।
ਵੀ ਹੌਲੀ ਕਰਤੀ ਸੀ ਥੱਲੋਂ। ਬਾਕੀ ਔਲ ਊਲ ਤੋਂ ਪਰਹੇਜ਼ ਆ, ਸੀਲ ਆ ਹੈ।
ਕੋਈ ਨਹੀਂ, ਕੋਈ ਨਹੀਂ, ਪੈਰ ਹੀ ਨਹੀਂ ਪੜਦੀ ਜੀ।
ਤੇ ਦੰਦੋਂ ਕਿਵੇਂ ਆ ਇਹ ਬਾਈ?
ਹਾਂਜੀ, ਸੀਲ ਆ ਜੀ। ਦੰਦੋਂ ਦੋਂਦ ਦੇ ਕੱਢਦੀ, ਵਿਖਾ ਦਿੰਦੇ ਜੀ ਆਪਾਂ।
ਵਿਖਾ ਦਈਏ ਮਾੜਾ ਜਿਹਾ, ਪੱਟ ਕੇ ਵਿਖਾ ਦਈਏ। ਹਾਂ। ਮਗਰ ਪਹਿਲਵਾਨ ਦੇਗੀ।
ਹਾਂਜੀ, ਪਹਿਲਵਾਨ ਦੇਗੀ ਇਹ।
ਠੀਕ ਆ।
ਹੈਲੋ ਜੀ।
ਲੈ ਮਿੱਤਰੋ, ਵਾਕਿਆ ਸਹੀ ਕੰਨੀਆਂ ਵਾਲੇ ਦੋ ਦੇ ਦੰਦ ਚੱਕਦੀ ਆ ਹਜੇ ਕਰਮ ਵਾਲੀ ਯਾਰ, ਕਮਾਲ ਦੀ ਤਿਆਰੀ ਤੁਰੀ ਆ ਹਨਾ ਬੱਚੀ ਦੀ।
ਹਾਂਜੀ
ਦੁੱਧ ਦੇ ਦੂਗੀ ਹਨਾ ਬਾਈ 20-22 ਕਿਲੋ
ਹਾਂ ਵੀ ਉਹਨਾਂ ਨੇ ਟੀਕਾ ਦੱਸਿਆ ਜੀ ਵੱਛਾ 40 1 21 ਦਾ ਜੀ।
ਬੱਚਾ ਹੈ। ਤੇ ਇਹਦੇ ਆਪ ਦਾ ਦੱਸਿਆ ਸੀ ਕੁਝ ਕਿ ਨਹੀਂ ਯਾਰ?
ਹਾਂ, ਨਹੀਂ ਇਹਦਾ ਨਹੀਂ ਉਹਨਾਂ ਨੇ ਦੱਸਿਆ ਜੀ, ਵੱਛੇ ਦਾ ਦੱਸਿਆ, ਬਸ ਸੀਮਨ ਦੱਸਿਆ ਜੀ ਇਹਨਾਂ ਨੇ ਲੱਗਿਆ।
ਹੂੰ ਹੂੰ
ਤੇ ਬਾਕੀ ਹਜੇ ਜਿਵੇਂ ਜਿਵੇਂ ਵੱਛੀ ਉਤਰੂਗੀ ਆ ਨਾੜਾਂ ਨੂੜਾਂ ਵੇਖ ਲਓ ਜੀ ਵੱਛੀ ਦੇ।
ਹੂੰ ਥੱਲੋਂ ਵੀ ਚੰਗੀ ਆ, ਪੱਟਾਂ ਦੇ ਸੰਨ ਵਾਲਾ ਲੇਵਾ।
ਹਾਂਜੀ ਹਾਂਜੀ
ਕਰਨ ਕਿੰਨੇ ਦੀ ਦੇ ਦਈਏ ਯਾਰ ਬਾਈ? ਇਹ ਪਹਿਲੀ ਵੀਡੀਓ ਆ ਵੀ ਮੇਰੇ ਸਰੋਤੇ ਜਿਹੜੇ ਦੇਖਦੇ ਉਹਨੂੰ ਐ ਹੋ ਜਾਏ ਵਾਕਈ ਬਾਈ ਬੰਦੇ ਕਰਨ ਤੋਂ ਮਾਲ ਲਿਆ ਕਰਨਾ, ਭਾਈ ਦੋ ਦਿਨ ਲੇਟ ਲੈ ਲਈਏ, ਉਹਨਾਂ ਦੇ ਦਿਲ ਦੇ ਵਿੱਚ ਇਹ ਕੀੜਾ ਵੜ ਜੇ ਵੀ ਕਰਨ ਦੀ ਵੇਟ ਲੈਣਾ ਤੇ ਪਸ਼ੂ ਲੈਣਾ ਤੇ ਕਰਨ ਤੋਂ ਲੈਣਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ ਦੇ ਦਈਏ ਬਾਈ?
ਇਹ ਆਪਾਂ ਹੀ ਜੇ ਮੁੱਲ ਕਰਾਉਣ ਨੂੰ ਤਾਂ ਆਪਾਂ ਇਹੋ ਜੀ ਵੱਛੀ 1,05,000 ਦੀ ਵੇਚੀ, ਵੱਧ ਦੀ ਵੇਚੀ ਸਿਆਲਾਂ 'ਚ।
ਵਿਕੀ ਆ ਬਾਈ, ਵਿਕੀ ਆ, ਵਿਕੀ ਆ ਕੋਈ।
ਹੁਣ ਜੇ ਹਿਸਾਬ ਨਾਲ ਗਰਮੀ ਦੀ ਰੁੱਤ ਆ, ਇਹ ਵੱਛੀ ਆਪਾਂ ਕੋਈ ਮੁੱਲ ਨਹੀਂ ਕਰਨਾ ਜੀ, ਦੇਣ ਲੈਣ ਵਾਲਾ 86,000 ਰੁਪਏ ਦੇਵਾਂਗੇ, ਵਿੱਚੋਂ ਛੋੜ ਛਾਪਾ ਕਰ ਦਾਂਗੇ ਬਾਈ।
ਲੈ ਵੀ 86,000 ਦੇ ਵਿੱਚ ਛੋਟ ਛੱਪਾ ਕਰ ਦੇਗਾ।
ਹਾਂਜੀ ਹਾਂਜੀ।
ਠੀਕ ਆ ਯਾਰ, ਤੇਰਾ ਰੇਟ ਵੀ ਠੀਕ ਆ। ਲੈ ਕੱਢੀ ਉਸਤਾਦ ਇਹਨੂੰ ਬਾਹਰ ਨੂੰ ਤੋਰ ਮਾੜਾ ਆ। ਲੈ ਵੀ ਮਿੱਤਰੋ, ਦੋ ਦੇ ਦੰਦ ਚੱਕਦੀ ਆ, ਅਡਰ ਦੀ ਕੁਆਲਿਟੀ, ਪਲੀ ਸੰਭੀ, ਫੇਸ ਕੁਆਲਿਟੀ, ਨਿਆਣ ਪੁਣੇ ਦੇ ਵਿੱਚ ਵੱਛੀ ਆ, ਕਰਮਾਂ ਵਾਲੀ ਲੋਲੀ ਪੋਲੀ ਪਈ ਆ ਜਿੰਨੀ ਹੈਗੀ ਆ, ਬਹੁਤ ਸੋਹਣੀ। ਲਿਆ ਵੀਰੇ ਮੋੜ ਲਿਆ ਵੱਡੇ ਭਾਈ। ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਬਿਹਤਰੀਨ, ਖਾਸ ਵੱਛੀ ਸਾਰੇ ਪਾਸਿਆਂ ਤੋਂ ਚੰਗੀ ਆ ਯਾਰ, ਚਮਕ ਦਮਕ ਦੇ ਵਿੱਚ ਆ। ਬਾਕੀ ਬਾਈ ਭਲਵਾਨਾਂ ਵਾਲੀ ਤੋਰ ਦੇ ਵਿੱਚ ਆ। 22-23 ਕਿਲੋ ਦੇ ਦੁੱਧੋਂ ਚੱਲ ਪਈ ਤਾਂ 25 ਕਿਲੋ ਦੁੱਧ ਵੀ ਕੁਛ ਨਹੀਂ ਕਹਿੰਦਾ ਇਹਨੂੰ, ਪਰ ਤੁਸੀਂ 22-23 ਮੰਨ ਕੇ ਲਿਆ ਜੇ, ਨਾਰਮਲ ਦੁੱਧ ਇੰਨਾ ਵੱਛੀ ਦੇਈ ਜਾਊਗੀ।
ਇਹ ਜਿਹੜੇ ਬੰਦਿਆਂ ਤੋਂ ਆਪਾਂ ਲਈ ਆ ਨਾ ਜੀ, ਉਹ ਇਹ ਆਪਾਂ ਇਹਦੀ ਮਾਂ ਵੀ ਵੇਖ ਕੇ ਆਏ ਆ, ਉਹ ਦਿੰਦੀ ਆ ਜੀ 32-33 ਲੀਟਰ ਦੁੱਧ ਦੇ।
ਹੂੰ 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 ਤੇ ਚੰਗੇ ਘਰਾਣੇ ਦੀ ਆ ਯਾਰ, ਤਾਂ ਹੀ ਸਾਂਭੀ ਅਗਲੇ ਨੇ।
ਇਹ ਆਰਾਮਦਾਰੀ, ਹਾਂਜੀ, ਇਹ ਆਰਾਮਦਾਰੀ ਨਾਲ ਪਹਿਲੇ ਸੂਏ ਆਪਾਂ ਕੋਈ 25 ਨਹੀਂ ਆਂਦੇ, ਆਰਾਮਦਾਰੀ ਨਾਲ 22 ਲੀਟਰ ਤੋਂ 23 ਲੀਟਰ ਦੁੱਧ ਦੇਊਗੀ।
ਹਨਾ। ਹੂੰ ਹੂੰ ਹਾਂ, ਇੰਨਾ ਦੁੱਧ ਦੇ ਜੂਗੀ।
ਹਾਂਜੀ,
ਬਾਕੀ ਹਜੇ ਇਹਨੇ ਹੈ ਨਾ ਕਰਨ ਬਾਈ ਹੋਰ ਵੀ ਆ ਭਲਾਂ ਦੇ ਵਿੱਚ ਬੇਮੋਗਲੀਆਂ ਦੀਆਂ ਹਜੇ ਇਹਨੇ ਆ ਜਿਹੜੀਆਂ।
ਭਲਾਂ ਦੇ ਇਹਦਾ ਹੀ ਆ ਵੇਖੋ, ਭਲਾਂ ਦੇ ਵਿੱਚ ਹੀ ਆ ਤੇਲ। ਹੁਣ ਥਣਾਂ ਨੂੰ ਆਪਾਂ ਤੁਹਾਡੇ ਸਾਹਮਣੇ ਤੇਲ ਲਾਇਆ ਤੇ ਪਸਮ ਆਈ ਆ ਹੁਣ।
ਹਾਂ ਹਾਂ, ਇਹ ਮੰਨ ਲਾ ਵੀ ਹਜੇ ਤਾਂ ਬਣੂਗੀ ਕੁਛ ਨਾ ਕੁਛ, ਥੱਲੋਂ ਖਾ ਪੀ ਕੇ ਕਰੂਗੀ।
ਹਾਂਜੀ, ਆ ਵੇ ਮੂਹਰੋਂ ਵਿਖਾ ਦਿਓ, ਅਗਾੜੀ ਗੂੜੀ ਵਿਖਾ ਦਿਓ ਜੀ।
ਚੰਗਾ ਯਾਰ, ਥਣ ਥੁਣ ਵੀ ਚੰਗਾ ਹਨਾ।
ਹਾਂਜੀ,
ਇਹ ਧਾਰਾ ਮਰਾ ਲੂਗੀ ਇਹ?
ਇਹ ਧਾਰਾ ਮਰਾ ਲੂਗੀ ਜੀ।
ਮਾਰਦੇ ਮਾੜੀਆਂ ਦੋ ਦੋ ਯਾਰ, ਫਿਰ ਕਰਦੇ ਮਾੜੀ, ਇਹਦਾ ਪਤਾ ਲੱਗ ਜੂਗਾ। ਹਾਂ ਲੈ ਨਹੀਂ ਯਾਰ, ਚਵਾ ਵੀ ਚੰਗਾ ਵੱਛੀ ਨੂੰ ਹਨਾ। ਥਣ ਹਜੇ ਬਲਾ ਮਲਾ ਭਲਾ ਦੇ ਵਿੱਚ।
ਇਹ ਭਲਾਂ ਚ ਹੈ ਜੀ।
ਕੱਢ ਜੂ ਇਹਦਾ 2-4 ਦਿਨਾਂ ਚ।
ਇਹ 2-3 ਦਿਨਾਂ 'ਚ ਥਣ ਬਣ ਜਾਣਾ ਜੀ ਪੂਰਾ।
ਬਣ ਜੂ, ਬਸ ਠੀਕ ਆ, ਕੋਈ ਹਾਂ, ਦੋ ਪੰਜ ਸੱਤ ਚਵਾਈਆਂ ਨਾਲ ਬਣ ਜੂਗਾ।
ਇਹਦੇ ਦੋ ਚਵਾਈਆਂ ਹੋਈਆਂ ਜੀ ਇਹਦੀਆਂ ਸਾਰੀਆਂ। ਹਾਂਜੀ।
ਹਾਂ, ਤੇ ਮਗਰ ਵੱਛਾ ਫਿਰ ਹੈ?
ਵੱਛਾ ਦੇ ਦੇ 40 1 21 ਦਾ ਜੀ ਇਹ।
ਵੱਛੀ ਦੇ ਜਾਂਦੀ ਤੇ ਗੱਲ ਟਿਕਾਣੇ ਲੱਗੇ।
ਹਾਂਜੀ।
ਜੇਰ ਜੂਰ ਪਾਤੀ ਆ?
ਜੇਰ ਜੂਰ ਓਕੇ ਜੀ, ਆਪਣੇ ਕੋਲ ਵੀਡੀਓ ਹੈਗੀ ਹੈ ਜੀ।
ਬਸ ਠੀਕ ਹੈ ਜੀ, ਵੀਡੀਓ ਬਾਈ ਨੂੰ ਜਿਹੜਾ ਤੇਰੇ ਤੋਂ ਲਊਗਾ ਉਹਨੂੰ ਭੇਜ ਦੀ, ਠੀਕ ਆ?
ਭੇਜ ਦਾਂਗੇ ਜੀ।
ਹਾਂ, ਤੇ ਲੈ ਵੀ ਕਰਨ, ਆਪਦਾ ਨੰਬਰ ਦਈਂ ਕੇਰਾਂ ਦੀ ਵੀਰੇ।
ਨੰਬਰ ਮੇਰਾ ਜੀ 84373 44363 ਜੀ।
ਜੀ। ਇੱਕ ਵਾਰੀ ਹੋਰ ਆਉਣ ਦੇ।
84373 44363 ਜੀ।
ਠੀਕ ਆ, ਲੈ ਵੀ ਮਿੱਤਰੋ, ਇਹ ਬਾਈ ਕਰਨ ਦਾ ਹੈਗਾ ਨੰਬਰ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਜੈਮਲ ਵਾਲੇ ਦੇ ਵਿੱਚੋਂ ਵੀਡੀਓ ਦਿੱਤੀ ਆ ਦਿਖਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਵੀ ਦਿੱਤਾ ਵਾ ਮੈਂ ਚਲਾ, ਤੇ ਮੈਂ ਵੀਡੀਓ ਵਿੱਚ ਦਿੱਤਾ ਵਾ ਸਾਰਾ ਕੁਝ, ਥਾਂ ਟਿਕਾਣਾ ਦੱਸ ਮਿੱਤਰੋ। ਬਾਕੀ ਵੱਛੀ ਫੇਸ ਕੁਆਲਿਟੀ ਵੱਲੋਂ, ਅਡਰ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਆ। ਵੀਡੀਓ ਤੁਹਾਨੂੰ ਪਸੰਦ ਆਊ।
ਹਾਂਜੀ ਬਾਈ, ਇੱਕ ਗੱਲ ਆ ਜੀ, ਕੋਈ 70 75 ਵਾਲਾ ਆਪਾਂ ਨੂੰ ਫੋਨ ਨਾ ਲਾਵੇ, ਜਿਹਨੇ 80 ਤੋਂ ਉੱਤੇ ਲਾਉਣਾ ਆਪਾਂ ਨੂੰ ਉਹ ਫੋਨ ਲਾਵੇ ਜੀ।
ਹਾਂ ਬਿਲਕੁਲ ਵੀ ਬਾਈ ਦਾ ਰੇਟ ਬਾਈ ਪਹਿਲਾਂ ਜੈਨੂਅਨ ਕੀਤਾ।
ਹਾਂਜੀ, ਰੇਟ ਆਪਣਾ ਜਾਇਜ਼ ਹੀ ਆ ਜੀ, ਆਪਾਂ ਮੰਗਣ ਨੂੰ ਲੱਖ ਰੁਪਈਆ ਮੰਗ ਲੈਂਦੇ ਉਹ ਜੀ ਗੱਲ।
ਹਾਂ, ਕੋਈ ਬਾਹਲਾ ਭਾਰਾ ਨਹੀਂ, ਕਿਉਂਕਿ ਇਹ 80 ਦੇ ਨੇੜੇ ਤੇੜੇ ਤਾਂ ਬਾਈ ਨੂੰ ਆਪ ਨੂੰ ਪਈ ਖੜੀ ਆ।
ਹਾਂਜੀ,
ਕਿਉਂਕਿ ਗੱਲਬਾਤ ਮਿੱਤਰੋ ਕੋਈ 2-4 ਹਜ਼ਾਰ ਦੀ ਖਾਤਰ ਬਾਈ ਨੇ, ਤੇ ਉਹ 2-4 ਦਾ ਹੁਣ 6 ਦੇ ਵਿੱਚ ਤੇ 2-4 ਦੇ ਵਿੱਚ ਅੰਤਰ ਵੇਖ ਲਓ ਤੁਸੀਂ ਕਿੰਨਾ ਕੁ ਰਹਿ ਗਿਆ। ਤੇ ਫਿਰ ਬਾਈ ਐਂ ਆ ਵੀ ਅਗਲਾ ਵੀ ਕੋਈ ਨਹੀਂ ਦਿੰਦਾ ਬਾਈ, ਜਦੋਂ ਵੇਚਣ ਹੀ ਲਾਉਂਦਾ ਅਗਲੇ ਇੱਕ 1.25 ਲੱਖ ਮੁੱਲ ਰੱਖਦਾ।
ਇਹ ਅਗਲਾ 10 ਸੂਏ ਚੋਲੇ ਮਰਨ ਵਾਲੀ ਚੀਜ਼ ਨਹੀਂ, ਕੰਪੈਕਟ ਅਡਰ ਹੈ ਜੀ ਇਹਦਾ ਪੂਰਾ ਜੀ ਹਾਂਜੀ।
ਚੀਜ਼ ਆ ਇੱਕ। ਠੀਕ ਆ, ਲੈ ਵੀ ਨੰਬਰ ਬਾਈ ਦਾ ਸਕਰੀਨ ਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।